ਨਹੀਂ, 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 ਇੱਥੇ ਥੋੜੀ ਸੁੱਟਾਂਗੇ ਆਪਾਂ, ਪਰਚੀਆਂ ਉੱਥੇ ਵੰਡਣੀਆਂ ਵੀਰੇ। ਬਾਈ ਉੱਥੇ ਬੈਠੋ, ਪਰਚੀਆਂ ਫੇਰ ਯਾਰ।
ਜਿਹੜੀਆਂ ਪਰਚੀਆਂ ਪਹਿਲਾਂ ਦਿੱਤੀਆਂ ਨਾ 3 ਦਿਨ ਦੀਆਂ, ਉਹ ਕੱਢੋ ਹੁਣ ਜਿਹੜੀਆਂ।
ਨਹੀਂ, ਨਹੀਂ, ਉਹ ਕਹਿੰਦੇ ਵੀ ਤੁਸੀਂ ਉੱਥੇ ਜਾ ਕੇ ਬੈਠੋ ਵੀਰੇ। ਹਾਂ, ਜਿੰਨਾ ਟਾਈਮ ਗਰਾਊਂਡ ਤੁਸੀਂ ਫੇਰ ਇੱਥੇ ਆ ਕੇ, ਮੈਂ ਬੋਲੀ ਜਾਣਾ, ਮੈਂ ਪੰਜਾਬੀ 'ਚ ਬੋਲ ਰਿਹਾ ਵੀਰੇ, ਬਈ ਉੱਥੇ ਜਾ ਕੇ ਨਿਕਲ ਜਾਓ। ਪਿਛਲੇ ਸਾਲ ਵੀ ਨਹੀਂ ਅਸੀਂ ਕੱਢਿਆ ਸੀ, ਐਤਕੀ ਵੀ ਨਹੀਂ ਕੱਢਣਾ ਫਿਰ। ਹਾਂ, ਅਸੀਂ ਟਰੈਕਟਰ ਅਗਲੇ ਸਾਲ ਖਿਡਾਰੀਆਂ ਤੇ ਲਾ ਦਿਆਂਗੇ। ਵੀਰ ਬਣ ਕੇ, ਛੋਟਾ ਭਰਾ ਮੇਰਾ, ਉੱਥੇ ਬਹਿ ਜਾਓ, ਹਨਾ? ਜਾਓ ਭਰਾ ਬਣ ਕੇ। ਵੀਰੇ, ਮੈਂ ਕੁਝ ਵੀ ਨਹੀਂ ਸੁਣਨਾ। ਹਾਂ ਵੀਰੇ, ਦੱਸੋ। ਹਾਂ, ਗਰਾਊਂਡ ਦੀ। ਆ ਬਾਈ ਦੇਖੋ ਬੱਲ, ਆ ਬਾਈ ਆਇਆ, ਪਿੰਡ ਕਿਹੜਾ? ਰਾਮਨਗਰ ਪਿੰਡ ਹੈ।
ਨਾਮ ਰਾਜਾ ਜੀ।
ਨਾਮ ਰਾਜਾ। ਇਹ ਤੇਰੇ BHULATH ਦੇ ਗਰਾਊਂਡ ਦੀ ਚਿੱਟੇ ਰੁਮਾਲ 'ਚ ਮਿੱਟੀ ਲੈ ਕੇ ਚੱਲਿਆ। ਇਹ ਵੀਰ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਇਹ ਕਹਿੰਦਾ BHULATH ਦਾ ਗਰਾਊਂਡ ਕਰਮਾਂ ਵਾਲਾ, ਜਿੱਥੋਂ ਕਬੱਡੀ ਦਾ ਇੱਕ ਨਵਾਂ ਇਤਿਹਾਸ ਲਿਖਿਆ ਗਿਆ। ਲੈ ਵੀ ਇਹ ਹੁਣ ਮਿੱਟੀ ਨੂੰ ਸਾਂਭ ਕੇ ਰੱਖੀਂ ਨੌਜਵਾਨਾ, ਜਾ ਕੇ ਪਿੰਡ ਦੇ ਗਰਾਊਂਡ 'ਚ ਪਾ ਦੀਂ ਵੀ ਤੇਰੇ ਪਿੰਡ ਦੇ ਮੁੰਡੇ ਤਿਆਰ ਹੋਣ। ਹਾਂ ਬਾਈ। ਬਾਈ ਤਾਜੋਕੇ ਵਾਲੇ ਅਰਸ਼ ਦਾ ਮੋਬਾਈਲ ਡਿੱਗ ਪਿਆ, ਲੱਖ ਰੁਪਈਆ ਦੇਊ ਜਿਹਨੂੰ ਉਹ ਮਿਲਿਆ। ਨੌਕਰੀ ਦਾ ਸਵਾਲ ਆ ਵੀਰੇ ਦਾ ਯਾਰ, ਕੀ ਪਤਾ ਕਿੱਡੀ ਮਜਬੂਰੀ ਹੋਣੀ ਹੈ, ਕਿਰਪਾ ਕਰਕੇ ਉਹਦਾ ਮੋਬਾਈਲ ਪਹੁੰਚਦਾ ਕਰ ਦਿਓ। ਪੱਧਰੀ ਵਾਲੇ ਰਾਜੇ ਦਾ ਮਾਣ ਸਨਮਾਨ ਕਰ ਦਿਓ। ਹਾਂ ਬਾਈ, ਬਾਬਾ ਜੀ ਕਰਾਉਣੇ ਆ ਪਹਿਲਾਂ ਆ, ਹੋਰ ਬਹੁਤ ਬੋਝ ਆ ਦਿਮਾਗ ਤੇ, ਕੱਢਦੇ ਹਾਂ। ਬਾਈ ਮੈਂ ਬੇਨਤੀ ਕਰ ਰਿਹਾ ਵੀ ਗਰਾਊਂਡ ਚੋਂ ਯਾਰ ਦੇਖੋ ਪਿਆਰ ਨਾਲ ਵੀਰੇ, ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ, ਤੁਸੀਂ ਬਾਹਰ ਨਹੀਂ ਗਏ। ਹੈਲੋ। ਓਏ ਅੰਬਿਆ, ਬੁਲਟ ਨੂੰ ਫੜਾ ਤਾ, ਇਹਨੂੰ ਚਲਾਉਣਾ ਨਹੀਂ ਆਉਂਦਾ। ਬਾਈ ਬੇਨਤੀ ਹੈ, ਕਿਰਪਾ ਕਰਕੇ ਬਾਹਰ, ਬਾਹਰ। ਇੱਕ ਬੁਲਟ ਰੇਸ ਦੇ ਦੇ ਥੋੜੀ ਜੀ। ਪਰਚੀਆਂ ਕਢਾਉਣੇ ਆ ਵੀਰੇ, ਪਰਚੀਆਂ ਕਢਾਉਣੇ ਆ। ਏਕਮ ਵਿਦੇਸ਼ਾ ਸਿਕਿਉਰਿਟੀ ਦਾ ਤਹਿ ਦਿਲੋਂ ਧੰਨਵਾਦ ਆ ਵੀਰੇ। ਪਰਚੀਆਂ ਦੇਖਣੀਆਂ ਤੁਸੀਂ ਵੀਰ ਬਣ ਕੇ ਬਾਹਰ। ਹਾਂ, ਪਰਚੀ ਲੈਣੀ ਆ, ਦਿੰਨੇ ਆ, ਬਾਹਰ ਚੱਲ ਜਾਓ ਵੀਰ ਬਣ ਕੇ। ਮੇਰੀ ਬੇਨਤੀ ਹੈ। ਹੈਂ? ਮੋਟਰਸਾਈਕਲ ਚੱਕਿਆ ਗਿਆ, ਕੀ ਪਤਾ ਨਿਕਲਿਆ ਜਾਵੇ, ਉੱਥੇ ਬੈਠ ਜਾਓ। ਹਾਂ, ਪਰਚੀ ਮਿਲੂਗੀ, ਉੱਥੇ ਤਾਂ ਬੈਠੋ ਯਾਰ। ਕਾਹਤੋਂ ਨਹੀਂ ਸਮਝ ਆਉਂਦੀ? ਮੈਂ ਪੰਜਾਬੀ 'ਚ ਬੋਲ ਰਿਹਾ ਨਾ।